ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਆਪਾਂ ਗਏ ਸੀ ਅੱਜ ਜਾੜਲਾ ਤੇ ਆਉਂਦਿਆਂ ਰਾਹ ਵਿੱਚ ਵੇਖਿਆ ਇੱਕ ਪੇਠੇ ਵਾਲੀ ਫੈਕਟਰੀ ਲੱਗੀ ਹੋਈ ਸੀ, ਜੋ ਕਿ ਪਹਿਲਾਂ ਆਗਰੇ ਦਾ ਪੇਠਾ ਕਿਹਾ ਜਾਂਦਾ ਸੀ। ਹੁਣ ਆਪਾਂ ਨੂੰ ਆਗਰੇ ਜਾਣ ਦੀ ਲੋੜ ਨਹੀਂ। ਇਹ ਰਾਹੋਂ ਤੋਂ ਜਾੜਲੇ ਰੋਡ ਤੇ ਫੈਕਟਰੀ ਲੱਗੀ ਹੋਈ ਏ ਤੇ ਆਪਾਂ ਇਸ ਫੈਕਟਰੀ ਤੇ ਖੜ੍ਹੇ ਤੇ ਜਾ ਕੇ ਆਪਾਂ ਗੱਲ ਕੀਤੀ ਤੇ
ਬਾਬਾ ਜੀ ਟੇਸਟ ਕਰਕੇ ਦੇਖਣ ਲੱਗੇ ਆ।
ਪੇਠਾ ਤੇ ਖਾ ਕੇ ਵੇਖਿਆ, ਚੈੱਕ ਕੀਤਾ।
ਆਪਣਾ ਬਣਾਉਂਦੇ ਹੋ?
ਤੇ ਮਿੱਤਰੋ, ਪਹਿਲਾਂ ਕਦੀ ਵੀ ਕੋਈ ਚੀਜ਼ ਜੇ ਫੈਕਟਰੀ ਲੱਗੀ ਏ ਤੇ ਪਹਿਲਾਂ ਵੇਖ ਲਓ, ਪਹਿਲਾਂ ਨਾ ਖਾਓ। ਤੇ ਆਪਾਂ ਖਾ ਲਿਆ ਤੇ ਫਿਰ ਆਪਾਂ ਫੈਕਟਰੀ ਦੇ ਅੰਦਰ ਗਏ, ਜਾ ਕੇ ਵੇਖਿਆ ਲੱਕੜਾਂ ਪਈਆਂ ਸੀ, ਮਨ ਨਾਲ ਸੀ ਆਪਣੇ, ਤੇ ਫੈਕਟਰੀ ਦੇ ਅੰਦਰ ਗਏ ਤੇ ਇਹਨਾਂ ਨੇ ਗੱਤਾ ਔਰ ਲੱਕੜਾਂ ਦੀ ਅੱਗ ਬਾਲੀ ਸੀ। ਤੇ ਜਦੋਂ ਵੇਖਿਆ ਕੜਾਹੇ ਦੇ ਵਿੱਚ ਇਹਨਾਂ ਨੇ ਉਹ ਪੇਠਾ ਪਾਇਆ ਸੀ ਤੇ ਜਿਹੜੀ ਚਾਸਨੀ ਏ ਉਹ ਨਿਰੀ ਖੰਡ ਦੀ ਬਣਾਈ ਹੋਈ ਏ। ਤੇ ਇਹ ਪੇਠਾ ਇਸ ਤਰ੍ਹਾਂ ਬਣਦਾ ਏ ਕਿ ਚੀਨੀ ਦਾ ਰਸਾ ਬਣਾ ਲੈਂਦੇ ਤੇ ਖੰਡ ਦੇ ਵਿੱਚ ਇਸ ਤਰ੍ਹਾਂ ਇਹਨੂੰ ਉਬਾਲਦੇ ਰਹਿੰਦੇ ਨੇ ਕਾਫੀ ਦੇਰ ਇਹ, ਜਿੰਨਾ ਤੀਕਰ ਸਾਰੀ ਖੰਡ ਇਹਦੇ ਵਿੱਚ ਰਸ ਨਹੀਂ ਜਾਂਦੀ, ਓਨਾ ਚਿਰ ਇਹਨੂੰ ਭੱਠੀ ਤੇ ਉਬਾਲਦੇ ਰਹਿੰਦੇ ਨੇ, ਇਸੇ ਤਰ੍ਹਾਂ ਹਿਲਾਉਂਦੇ ਰਹਿੰਦੇ ਨੇ।
ਖੰਡ ਵਿੱਚ ਉਬਾਲਦੇ ਪਏ ਕਿ ਪਾਣੀ ਵਿੱਚ?
ਪਰ ਲੇਕਿਨ ਬਣਾ ਰਹੇ ਸੀ।
ਇਹ ਦੋਵੇਂ ਖੰਡ ਵਿੱਚ ਹੀ
ਤੇ ਮਿੱਤਰੋ, ਵੇਖਿਆ
ਪਰ ਹੁਣ ਤੁਹਾਨੂੰ ਆਗਰੇ ਜਾਣ ਦੀ ਲੋੜ ਨਹੀਂ।
ਤੇ ਚਲੋ, ਕੜਾਹੇ ਇਹਨਾਂ ਦੇ ਸਾਫ਼ ਸੀ।
ਰਾਹੋਂ ਤੇ ਜਾੜਲੇ
ਤੇ ਆਪਾਂ ਪੂਰੀ ਪੌਣ ਛਾਣ ਕੀਤੀ, ਜਣਾ ਵੇਖਿਆ, ਉਹਨੂੰ ਕਿਹਾ ਦੋਵੇਂ ਪਾਸੇ ਹਿਲਾ ਕੇ ਦਿਖਾ। ਤੇ ਪੁੱਛਿਆ ਕਿਹੜੀ ਖੰਡ ਏ? ਇਹਨਾਂ ਨੇ ਦੱਸਿਆ ਇਹ ਮਲੋਹ ਵਾਲੀ ਖੰਡ ਏ, ਮਲੋਹ ਖੰਡ ਜਿਹਨੂੰ ਕਹਿੰਦੇ ਨੇ। ਤੇ ਆਪਾਂ ਫਿਰ ਇਹਨਾਂ ਦੇ ਸਾਰੇ ਕਰੇਟ ਵੇਖੇ ਤੇ ਇਹ ਕੱਚਾ ਪੇਠਾ ਏ।
ਇਹ ਕੱਚਾ ਪੇਠਾ ਹੈ।
ਤੇ ਆਪਾਂ ਤੁਹਾਨੂੰ ਪੇਠੇ ਵੀ
ਜਦੋਂ ਖੰਡ ਚ ਉਬਾਲੇ ਜਾਣ ਫਿਰ ਮੋਟਾ ਹੋ ਜਾਂਦਾ ਹੈ।
ਤੇ ਇਹਨਾਂ ਨੇ ਛੋਟੇ ਛੋਟੇ ਪੀਸ ਕੱਟੇ ਨੇ। ਤੇ ਚਲੋ ਕਰੇਟ ਸਾਫ਼ ਸੀ, ਵਧੀਆ ਤਰੀਕੇ ਨਾਲ ਧੋਇਆ ਸੀ, ਪਰ ਫਿਰ ਵੀ ਦੋਸਤੋ ਅੰਦਰ ਵੇਖਣ ਦੇ ਹਿਸਾਬ ਨਾਲ ਥੋੜ੍ਹੀ ਸਫਾਈ ਘੱਟ ਲੱਗ ਰਹੀ ਸੀ।
ਕਿਹੜਾ ਰੋਡ ਹੈ? ਨਹੀਂ, ਨਹੀਂ,
ਉੱਦਾਂ ਸਾਫ਼ ਸੁਥਰਾ ਬਾਕੀ ਪਤਾ ਨਹੀਂ, ਰੱਬ ਜਾਣਦਾ ਵੀ ਇਹ ਕਿੱਦਾਂ ਨਹੀਂ।
जिसमें मर्जी बोल दे। हिंदी में बोल दे भी कौन से रोड पे है।
ਪਰ ਆਪਾਂ ਵੇਖਿਆ ਏ, ਸਾਰੀ ਗੱਲਬਾਤ ਪੁੱਛੀ ਫਿਰ ਇਹਦੇ ਕੋਲੋਂ।
कौन सी जगह है?
ਤੇ ਇਹਨੇ ਦੱਸਿਆ ਕਿ ਵਧੀਆ ਤਰ੍ਹਾਂ ਧੋਨੇ ਆਂ ਅਸੀਂ, ਸਾਫ਼ ਕਰਦੇ ਆਂ, ਕਰੇਟ ਵੀ ਚੈੱਕ ਕੀਤੇ, ਸਾਫ਼ ਨੇ। ਤੇ ਉੱਦਾਂ ਥੋੜ੍ਹਾ ਜਿਹਾ ਇਹਨਾਂ ਨੇ ਵੇਖਣ ਵਿੱਚ ਖਿਲਾਰਾ ਏ, ਇਹਨਾਂ ਨੇ ਸਮਾਨ ਸੈੱਟ ਨਹੀਂ ਕਰਕੇ ਰੱਖਿਆ। ਕੜਾਹੇ ਵੀ ਸਾਫ਼ ਸੀ, ਲੇਕਿਨ ਇਹ ਲੱਕੜਾਂ ਖਿੱਲਰੀਆਂ ਸੀ ਉਸੇ ਤਰ੍ਹਾਂ, ਇਹ ਥੋੜ੍ਹੀ ਜਿਹੀ ਸਫਾਈ ਘੱਟ ਸੀ। ਤੇ ਬਾਕੀ ਕੜਾਹੇ ਵਗੈਰਾ, ਪੇਠਾ ਸਾਫ਼ ਸੀ, ਪਾਣੀ ਵੀ ਸਾਫ਼ ਸੀ, ਸਪੈਸ਼ਲ ਪਾਣੀ।
ਦੇਖ ਸਕਦੇ ਹੋ ਜੀ।
ਤੇ ਬਾਹਰ ਆ ਕੇ ਤੁਸੀਂ ਵੇਖ ਸਕਦੇ ਹੋ, ਇਹ ਤੇ ਇਸ ਤਰ੍ਹਾਂ ਦਾ ਹੁੰਦਾ, ਫਿਰ ਕੱਟ ਕੇ ਇਸ ਤਰ੍ਹਾਂ ਖੰਡ ਵਿੱਚ ਉਬਾਲ ਕੇ ਬਣਾਉਂਦੇ ਨੇ।
ਉਸ ਤੋਂ ਬਾਅਦ ਇਹਨੂੰ
ਮੈਂ ਤੇ ਤੁਹਾਨੂੰ ਸਾਰਿਆਂ ਨੂੰ ਕਹਾਂਗਾ, ਜਿਹਨੇ ਲੈਣਾ ਹੋਵੇ ਇੱਥੋਂ ਲੈ ਸਕਦੇ ਹੋ, ਨਹੀਂ ਤੇ ਸਭ ਤੋਂ ਵਧੀਆ ਆਪਣੇ ਘਰੇ ਬਣਾ ਕੇ ਤੁਸੀਂ ਖਾ ਸਕਦੇ ਹੋ। ਉਹ ਸਭ ਨੂੰ ਬਿਹਤਰ ਪੇਠਾ ਮੰਡੀ ਵਿੱਚੋਂ ਮਿਲ ਜਾਂਦਾ। ਤੇ ਆਪਾਂ ਇਹ ਸਾਰਾ ਤੁਹਾਨੂੰ ਵਿਖਾਇਆ ਏ।
ਲਾਈ ਹੋਈ ਹੈ, ਤੁਸੀਂ
ਅੱਗੇ ਤੁਸੀਂ ਵੇਖਣਾ ਏ ਤੇ ਫੈਕਟਰੀ ਲੱਗੀ ਤੁਹਾਡੇ ਸਾਹਮਣੇ।
ਆਗਰੇ ਦਾ ਪੇਠਾ।
ਸੋ ਇੰਨੀਆਂ ਗੱਲਾਂ ਕਰਦੇ ਆਂ ਭਾਈ,
ਸਾਰਿਆਂ ਨੂੰ ਜਾਵਾਂਗੇ।
ਇੱਥੇ ਹੀ ਬਲੌਗ ਦੀ ਸਮਾਪਤੀ ਕਰਨੀ ਆ।
ਤੇ ਫਿਰ ਦੁਬਾਰਾ ਫੇਰ ਲੈ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।